ਪਿਆਰਿਓ, ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਦੇ ਨਾਮ ਦੇ ਵਿੱਚ ਹੀ ਬੜੀਆਂ ਬਰਕਤਾਂ ਨੇ, ਜੇ ਕੋਈ ਉਹਨਾਂ ਦੇ ਨਾਮ ਦਾ ਅਭਿਆਸ ਕਰੇ। ਅਸੀਂ ਸੱਤਾ ਤੇ ਬਲਵੰਡ ਜੀ ਦੀ ਵਾਰ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਨੇ ਇੱਕ ਪੌੜੀ ਵਿੱਚ ਬੜੀ ਸਿਫਤ ਕੀਤੀ ਆ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨਾ ਪਾਰਾ ਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰੋ ਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਸਾਹ ਤੁਧ ਪਰਵਾਰਿਆ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸੁਧਾਰਿਆ। ਗੁਰੂ ਰਾਮਦਾਸ ਜੀ ਦੇ ਨਾਂ ਦੇ ਵਿੱਚ ਇੰਨੀ ਬਰਕਤ ਹੈ ਤੇ ਉਹਨਾਂ ਦੇ ਨਾਂ ਦਾ ਅਭਿਆਸ ਕਰਨ ਦਾ ਫਲ ਬੜਾ ਵੱਡਾ ਜੀ। ਪਹਿਲਾਂ ਤਾਂ ਮਹਾਰਾਜ ਆਪ ਸਵਾਰਦੇ ਆ ਕਾਰਜ ਨੂੰ, ਫਿਰ ਮਹਾਰਾਜ ਗੁਰੂ ਪਿਆਰਿਓ ਕਾਮ ਤੇ ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਨੂੰ ਅੰਦਰੋਂ ਕੱਢ ਦਿੰਦੇ ਆ। ਫਿਰ ਮਹਾਰਾਜ ਤਾਰ ਵੀ ਦਿੰਦੇ ਆ ਤੇ ਮਨ ਨੂੰ ਮਹਾਰਾਜ ਇਕਾਗਰ ਵੀ ਕਰਦੇ ਆ। ਗੁਰੂ ਰਾਮਦਾਸ ਜੀ ਦਾ ਨਾਮ ਜਿਹੜਾ ਨਾ, ਉਹ ਗੁਰੂ ਪਿਆਰਿਓ ਕਾਰਜ ਸਵਾਰਦਾ ਹੈ, ਵਿਕਾਰਾਂ ਨੂੰ ਅੰਦਰੋਂ ਮਾਰਦਾ ਜੇ, ਭਲਾ ਕਰਦਾ ਜੇ, ਮਨ ਨੂੰ ਇਕਾਗਰ ਕਰਦਾ ਜੇ ਗੁਰੂ ਰਾਮਦਾਸ ਸਾਹਿਬ ਜੀ ਦਾ ਨਾਮ। ਜਿਹੜਾ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਅਭਿਆਸ ਕਰਦਾ ਹੈ, ਮਹਾਰਾਜ ਬੜੀਆਂ ਰਹਿਮਤਾਂ ਉਹਦੇ ਤੇ ਵਰਸਾਉਂਦੇ ਆ।